ਹੈਲੋ, ਉਹ ਟਾਵਰ ਦੇ ਥੱਲੇ ਖੜ੍ਹਾ, ਤੂੰ ਕਹਿੰਦਾ ਰੇਂਜ ਨਹੀਂ ਆਉਂਦੀ। ਹੈਲੋ।
ਬਾਈ ਜੀ।
ਹਾਂ, ਇੱਕ ਮਿੰਟ।
ਗੱਲ ਸੁਣਿਓ।
ਹਾਂਜੀ, ਹਾਂਜੀ, ਹਾਂ।
ਮੈਂ ਸੁਣਿਆ ਉਰੇ ਦੋ ਠੱਗ ਰਹਿੰਦੇ ਨੇ, ਮੁਹੱਲੇ ਨੂੰ ਬਹੁਤ ਰਗੜਿਆ ਉਹਨਾਂ ਨੇ।
ਓਹੋ, ਉਹ ਦੋ ਚੋਰ ਜੇ।
ਤੈਨੂੰ ਪਤਾ ਕਿੱਥੇ ਰਹਿੰਦੇ ਆ?
ਹਾਂ, ਪਰ ਤੁਹਾਨੂੰ ਕੀ ਕੰਮ ਪੈ ਗਿਆ ਉਹਨਾਂ ਤੋਂ ਹੀ?
ਉਹ ਮੇਰੇ ਤੋਂ 350 ਰੁਪਏ ਲੈ ਕੇ ਆਏ ਆ।
ਐਂ ਕਿਹਾ ਉਹਨਾਂ ਨੇ?
ਹੋਰ ਕੀ।
ਹੈਗੇ ਬੰਦੇ ਠੱਗ ਨੇ ਸੱਚੀਓਂ।
ਲੈ।
ਹਾਂ, ਆਪਣਾ ਪੈਸਾ ਇਹਨਾਂ ਨੂੰ ਪਹਿਲਾਂ ਹੀ ਲੋਧਾ ਲਾ ਲਿਓ। ਮੇਰਾ ਨਾਂ ਨਾ ਲਿਓ, ਮੈਂ ਰਾਹ ਗਲੀ ਵਾਲਾ ਗਵਾਂਢੀ ਹਾਂ।
ਉਹ ਕਿੱਧਰ ਨੇ? ਅੱਜ ਨਹੀਂ ਛੱਡਦਾ ਉਹਨਾਂ ਨੂੰ ਮੈਂ। ਆਹ ਫੜੇ ਗਏ, ਆਹ ਬੈਠੇ ਨੇ ਦੋਨੇ।
ਲੰਘਿਆ, ਲੰਘਿਆ।
ਪੈਸੇ ਦੇ ਦੇ ਯਾਰ ਮੇਰੇ ਬਾਤੋਂ, ਮੈਂ ਬਹੁਤ ਤੰਗ ਆ।
ਉਹ ਦਿੰਨੇ ਆ, ਬਹਿ ਜਾ, ਠੰਡਾ ਤਾਂ ਹੋ ਜਾ।
ਸਾਹ ਤਾਂ ਲੈ ਲਾ।
ਕਿੰਨੇ ਪੈਸੇ ਨੇ ਤੇਰੇ?
350।
350।
ਪਹਿਲਾਂ ਸੀਗੇ 350।
ਹੁਣ ਕਿੰਨੇ ਲੈਣੇ?
ਹੁਣ ਹੋ ਗਏ ਡਬਲ।
ਚਲੋ ਦੇਖੋ, ਇਹਦਾ ਹਿਸਾਬ ਕਿਤਾਬ ਕੱਢੋ ਯਾਰ।
ਡਬਲ ਲੈਣੇ ਆ, ਡਬਲ?
ਹਾਂਜੀ।
ਦੇਖ ਕੀ ਹਿਸਾਬ ਕਿਤਾਬ ਆ, ਚੱਕ ਕਾਪੀ ਪੈੱਨ ਆਪਣੀ।
ਕਾਪੀ ਕੱਢ ਆਪਣੀ, ਬਣਾ ਹਿਸਾਬ ਕੀ ਬਣਦਾ ਤੇਰਾ।
ਕਰ ਲੈ।
ਹੁਣ ਆਪਾਂ ਬਣਾਉਣ ਲੱਗੇ ਤੇਰਾ ਹਿਸਾਬ। ਆ ਪਹਿਲਾਂ ਦਿੱਤਾ ਇਹਨੇ 350।
ਹਾਂ।
ਠੀਕ ਹੈ, ਫੇਰ ਇਹਦੇ ਚ ਆਹ ਪਾਤਾ ਆਪਾਂ 350, ਤੇ ਇਹ ਬਣ ਗਿਆ 0 0 0, 5 2 10 ਦੀ 0, ਆ ਗਿਆ 1 3 3 6। ਤੁਹਾਡਾ 6100।
ਇਹ ਕਿੱਦਾਂ ਬਣ ਗਿਆ 6100?
ਇਹ ਹਿਸਾਬ 'ਚ ਫਰਕ ਲੱਗਦਾ।
ਫਰਕ ਆ ਹਿਸਾਬ 'ਚ? ਮੈਨੂੰ ਵੀ ਲੱਗਦਾ।
ਗੁਣਾ ਕਰਕੇ ਦਿਖਾ ਦਿੰਦਾ। ਆਹ ਦੇਖੋ ਜੀ, ਇਹ ਹੁਣ ਦੇਖੋ ਜੀ, ਆਪਾਂ ਤੁਹਾਨੂੰ ਦਿੱਤਾ ਸੀ 350, ਇਹਨੂੰ ਕਰ ਲਾ ਦੋ ਨਾਲ ਗੁਣਾ। 2 ਦੀ 0 ਬਣ ਗਈ, 2 5 10 ਦੀ 0 ਬਣ ਗਈ, 2 5 ਦਾ 1 ਆ ਲੱਗ ਗਿਆ, 3 ਦੂਣੀ 6, 6100। ਐਕਣ ਵੀ 6100, ਆ ਵੀ 6100।
ਦੇ ਦਿਓ ਜੀ ਫਿਰ 6100 ਰੁਪਈਆ।
ਦੇ ਦਈਏ ਫਿਰ?
ਦੇ ਦਿਓ।
6100 ਲੈਣਾ?
6100 ਲੈਣਾ ਤੂੰ?
ਉਹ ਦਿਓ ਤਾਂ ਸਹੀ 6100।
ਦੇ ਦੇ 6100।
ਦੇ ਹੀ ਦਿੰਦੇ ਆ।
ਦੇ ਦੇ ਬਾਈ ਇਹਨੂੰ 6100 ਰੁਪਈਆ, ਤੋਰ ਪਰੇ ਦਫਾ ਕਰ। 6100 ਹੀ ਲੈਣਾ? 6100 ਹੀ ਲੈਣਾ?
ਉਹ 6100 ਕਿੰਨੀ ਵਾਰ ਦੱਸਾਂ?
ਦੱਸਦੇ ਆ, ਔਖਾ ਕਾਹਤੇ ਹੁੰਦਾ? ਬਾਈ ਦੇ ਦੇ।
ਆ ਲੈ। ਇਹ ਆ ਫੜ ਇੱਕ। ਆ ਫੜ 10।
10 ਆ ਗਏ।
ਆ ਫੜ 50।
61 ਹੋ ਗਿਆ।
ਹੋ ਗਏ 61? ਹੋ ਗਏ ਬੂਟੇ ਬਾਈ 61? ਆ ਫੜ 100।
ਹੋ ਗਿਆ ਭਾਈ।
ਹੋ ਗਿਆ 6100? ਮਾਰ ਕਾਟਾ।
ਕੱਢ ਦੇ ਸਾਰੇ।
ਉਹ ਕੱਢ ਤੇ ਹੋ ਗਿਆ, ਹੋ ਗਿਆ, ਹੋ ਗਿਆ।
ਸਾਡਾ ਹਿਸਾਬ ਖਤਮ।
ਓਕੇ।
ਚੱਲ ਘਰ ਨੂੰ ਹੁਣ।
ਚਲ ਚੱਲੀਏ ਮਨਾ।
ਨਿਬੜ ਗਿਆ ਤੇਰਾ।
ਸਾਲੇ ਵੱਡੇ ਠੱਗ ਦੱਸ। ਮੈਨੂੰ ਫੁੱਦੂ ਬਣਾ ਦਿੰਦੇ ਸੀ।
ਹਾਂ ਵੀ ਅੰਕਲ, ਕੀ ਕਹਿੰਦੇ ਫਿਰ, ਦੱਗ ਦੇ ਤੇ ਪੈਸੇ?
ਓਏ, 6100 ਲਿਆਂਦਾ।
ਲੈ ਦਿਖਾ ਤਾਂ, ਮੈਂ ਨਹੀਂ ਮੰਨਦਾ।
ਆ ਦੇਖ, 1, 10, 61, ਆ 100। ਹੋ ਗਿਆ ਨਾ 6100?
ਇਹਨਾਂ ਨੂੰ ਐਵੇਂ ਨਹੀਂ ਠੱਗ ਕਹਿੰਦੇ ਅੰਕਲ, ਤੈਨੂੰ ਵੀ ਲੋਧਾ ਲਾਤਾ। 161 ਨੇ, 6100।
ਕਿਵੇਂ 161, ਕਿਵੇਂ 6100 ਆ?
100 ਤੇ ਆਹ 61, 161 ਨੇ, 6100 ਨਹੀਂ। ਤੈਨੂੰ ਵੀ ਲੱਗ ਗਿਆ ਲੋਧਾ ਅੰਕਲ। ਉਹ ਠੱਗਾਂ ਨੂੰ ਠੱਗਣ ਚੱਲੇ ਸੀ, ਠੱਗੇ ਗਏ।